ਸੰਗਮ ਸਰਪੰਚ ਸਾਉ ਦਾ ਸੋਟਾ ਭਰਾ ਤੇ ਆ ਜੋ ਇਨਸੀਡੈਂਟ ਜੋ ਵਾਪਰਿਆ ਸਾਡੇ ਪਿੰਡ ਵਿੱਚ ਬਹੁਤ ਪਿੰਡ ਲਈ ਬਹੁਤ ਦੁਖਦਾਇਕ ਬਹੁਤ ਵੱਡੀ ਸ਼ਰਤ ਪਿੰਡ ਨੂੰ ਲੱਗੀ ਹੈ ਸਾਡਾ ਇੱਕ ਹੁਨ ਹਾਰ ਬੱਚਾ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਸਟੱਡੀ ਵੇਸ ਤੇ ਗਿਆ ਸੀ ਉੱਥੇ ਬਹੁਤ ਮਿਹਨਤ ਕਰਕੇ ਆਪਣੀ ਮਿਹਨਤ ਦੇ ਬਲ ਦੇ ਉੱਤੇ ਉੱਥੇ ਦੀ ਨਿਊਜ਼ੀਲੈਂਡ ਦੀ ਪੁਲਿਸ ਦੇ ਵਿੱਚ ਵੀ ਉਹ ਸਿਲੈਕਟ ਹੋਇਆ ਇਹ ਸਾਨੂੰ ਮਾਨ ਪ੍ਰਾਪਤ ਹੋਇਆ ਸੀ ਅਰ ਦੋ ਦਿਨ ਪਹਿਲੇ ਅਨਫੋਰਚਨਟਲੀ ਬੜੀ ਵੱਡੀ ਇਨਸੀਡੈਂਟ ਹੋਰ ਗਈ ਹੈ ਕਿ ਡਿਊਟੀ ਤੇ ਜਾਣ ਦੌਰਾਨ ਜਿਹੜਾ ਉਹਦਾ ਜੋ ਪਤਾ ਲੱਗ ਰਿਹਾ ਕਿ ਐਕਸੀਡੈਂਟ ਹੋਇਆ ਜਿਸ ਕਰਕੇ ਉਹਦੀ ਡੈਥ ਹੋ ਗਈ ਹੈ ਸੋ ਸਾਰਾ ਪਰਿਵਾਰ ਸਾਰਾ ਪਿੰਡ ਬੜੇ ਰਿਸ਼ਤੇਦਾਰ ਸਭ ਜਿਹੜੇ ਇੱਥੇ ਬਹੁਤ ਸਦਮੇ ਵਿੱਚ ਹਨ ਸਾਰੇ ਇਹ ਇਸ ਕਰਕੇ ਹੀ ਜੋ ਕਾਰਵਾਈ ਜੋ ਪ੍ਰੋਸੈਸ ਚੱਲ ਰਿਹਾ ਹੈ ਮੈਂ ਤਾਂ ਮੀਡੀਅਮ ਦੇ ਮਾਧਿਅਮ ਦੇ ਥਰੂ ਈਸੀ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ ਕਿ ਉਹ ਉੱਥੇ ਜਿਹੜੀ ਸਾਡੀ ਮਿਨਿਸਟਰੀ ਆਫ ਫ੍ਰੈਕਸ਼ਨਲ ਅਫੇਅਰ ਜੋ ਵਿਦੇਸ਼ ਮੰਤਰਾਲੇ ਜਿਹੜੀਆਂ ਸਾਡੀਆਂ ਇੱਕ ਰੂਲ ਬਣਿਆ ਹੋਇਆ ਹੈ ਪਰ ਉਹ ਅਡੇ ਬੱਚਨ ਜੋ ਡੈਡ ਬਾਡੀ ਉਹਨਾਂ ਪੂਰੀ ਕੇਅਰ ਕਰਦੇ ਹਨ ਐਮਬੈਸੀ ਸਾਡੀ ਕਿ ਉਹ ਇਥੋਂ ਫੋਨ ਕਰਕੇ ਜਾਂ ਕਿਸੇ ਤਾਈ ਇਮੇਲ ਕਰਕੇ ਐਮਬੈਸੀ ਨੂੰ ਕਹਿਣ ਕਿ ਉਹ ਜਿੰਨੀ ਜਲਦੀ ਹੋ ਸਕੇ ਉਹਦੀ ਜੋ ਪੇਪਰ ਵਰਕ ਕੰਪਲੀਟ ਕਰਕੇ ਸਾਡੇ ਬੱਚੇ ਦੀ ਜੋ ਡੈਡ ਬਾਡੀ ਉਹ ਪੂਰੇ ਸਤਿਕਾਰ ਨਾਲ ਸਾਡੇ ਇੱਥੇ ਘਰ ਵਿੱਚ ਪਹੁੰਚੇ ਤਾਂ ਜੋ ਆਪਾਂ ਆਪਣੇ ਜੋ ਰਸਮਾਂ ਦੇ ਮੁਤਾਬਕ ਉਹਨਾਂ ਆਪਣਾ ਆਖਰੀ ਜੋ ਸੰਸਕਾਰ ਕਰ ਸਕੀ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਵਿੱਚ ਉਹਨਾਂ ਦੇ ਫਾਦਰ ਸਾਹਿਬ ਹੈ ਮਦਰ ਹਨ ਬੱਚਾ ਉਹਦੀ ਮੈਰਿਜ ਹੋਈ ਉਹਨਾਂ ਦੀ ਵਾਈਫ ਹੈ ਇੱਕ ਛੋਟੀ ਬੱਚੀ ਹੈ ਪੰਜ ਮੈਨੇ ਕਿ ਸਰ 4 ਸਾਲ ਦੀ ਬੱਚੀ ਪਿੱਛੇ ਜੋ ਛੱਡ ਗਏ ਛੱਡ ਗਏ ਉਹ ਆ ਇੱਕ ਭਰਾ ਜੋ ਛੋਟਾ ਬ੍ਰਦਰ ਉਹ ਕੈਨੇਡਾ ਵਿੱਚ ਸਟੱਡੀ ਦੇ ਉੱਤੇ ਆਪਣੇ ਉੱਥੇ ਕਰ ਰਿਹਾ ਹੈ ਵਧੀਆ ਪਰਿਵਾਰਾ ਹੋ ਸੈਟਲ ਹੋਏ ਪਰ ਉਸ ਮਾਲਕ ਦੀ ਕੀ ਰਜਾ ਹੈ ਜਿਹਦੀ ਇਹ ਇੱਕ ਦੁੱਖ ਦੀ ਘੜੀ ਹੋਇਆ ਚ ਆਂਟਕੀ ਹੈ ਤੁਹਾਡੀ ਪ੍ਰਸ਼ਾਸਨ ਅੱਗੇ ਆਪਣੇ ਐਡਮਿਨਿਸਟ੍ਰੇਸ਼ਨ ਲਈ ਇੱਕ ਬੇਨਤੀ ਹੈ ਕਿ ਸਾਰੇ ਨਗਰ ਦੀ ਪੰਚਾਇਤ ਦੀ ਕਿ ਸ਼ਿਦਦੀ ਸਾਹਿਬ ਅੱਗੇ ਕੇ ਔਰ ਜੋ ਵੀ ਹੋ ਸਕੇ ਜ ਪਰਿਵਾਰ ਦੀ ਜਿਹੜੀ ਡੈਡ ਬੋਡੀ ਇੱਥੇ ਲਿਆਉਣ ਵਿੱਚ ਜੋ ਹੈਲਪ ਹੋ ਸਕੇ ਉਹ ਗਵਰਨਮੈਂਟ ਆਫ ਇੰਡੀਆ ਦੇ थ्रू ਕਰਕੇ ਤੇ ਸਾਡੀ ਡੈਡ ਬੋਡੀ ਇੱਥੇ ਪਹੁੰਚ ਸਕੇ ਅਸੀਂ ਧੰਨਵਾਦ ਕਰਾਂਗੇ ਬਰ ਕਿ ਇਹਦਾ ਨਾਮ ਗੁਰਜਨ ਸਿੰਘ 2014 ਚ ਗਿਆ ਸੀ ਇੱਥੇ ਸਟੱਡੀ ਵੇਸ ਤੇ ਬਾਅਦ 2020 ਚ ਵਾਪਸ ਆਇਆ ਪਹਿਲਾਂ ਵੀ ਕਰਿਆ 18 ਚ ਫਿਰ 20 ਚ ਵਾਪਸ ਆਇਆ ਉਹਦੀ ਸ਼ਾਦੀ ਕਰਤੀ ਫਿਰ ਦੁਬਾਰਾ 2 ਸਾਲ ਬਾਅਦ ਵਾਪਸ ਗਿਆ ਹੁਣ ਫਿਰ 2024 ਫਰਵਰ ਮਹੀਨਾ ਨਵੰਬਰ ਨੂੰ ਵਾਪਸ ਗਏ ਸੀ ਉੱਥੇ ਤੇ ਮੁਰਕਿਆ ਨੂੰ ਪਰਸੋ 25 ਨੂੰ ਬਦਲ ਆ ਗਿਆ ਫੋਨ ਆਇਆ ਉੱਥੇ ਐਕਸੀਡੈਂਟ ਹੋ ਗਿਆ ਲੋ ਕਿੱਦਾਂ ਪਾਣਾ ਵਰਤ ਕਿੱਦਾਂ ਐਕਸੀਡੈਂਟ ਹੋ ਗਿਆ ਉਹਨੇ ਡਿਊਟੀ ਤੇ ਜਾਣਾ ਡੇ ਸੀ ਕਹਿੰਦੇ ਤੁਹਾਨੂੰ ਦੋਸਤ ਇਹ ਦੱਸਿਆ ਉਹਨਾਂ ਨੇ ਕੀ ਕਰਦੇਗੇ ਉੱਥੇ ਉੱਥੇ ਤੇ ਹੀ ਜੇਲ੍ਹ ਪੁਲਿਸ 'ਚ ਹੀ ਡਿਊਟੀ ਕਰਦੇ ਨੇ ਜਿਹੜੀ ਪੋਸਟ ਸੀ ਹਾਂਜੀ ਕਿਹੜੀ ਪੋਸਟ ਹੈ ਅਫਸਰ ਦੇ ਜੇਲ ਅਫਸਰ ਦਸੰਡੇ ਜਾਂ ਹੀਰੋ ਦੇ ਜੇਲ ਅਫਸਰ ਬਣਤੀ ਹੋਵੇ ਪੜਾਈ ਦੌਰਾਨ ਹੀ ਸਲੈਕਟ ਹੋ ਗਏ ਹਾਂਜੀ ਜੀ ਬਾਅਦ ਚ ਪਹਿਲੇ ਸਾਲ ਸਲੈਕਟ ਹੋਏ ਪਹਿਲਾਂ 2 ਸਾਲ ਪਿੰਡ ਰਹਿ ਗਏ ਸੀ ਹਾਂਜੀ ਇਹਦੇ ਹਾਂਜੀ ਟੈਟ ਦਿੱਤੇ ਟੈਟ ਬਾਅਦ ਸਲੈਕਟ ਹੋ ਗਏ ਫਿਰ 15 ਦਿਨ ਦੀ ਛੁੱਟੀ ਆਇਆ ਕੱਟ ਕੇ ਫਿਰ ਨੇ ਜਾ ਕੇ ਨਵੰਬਰ ਚ ਜੁਆਇਨ ਕੀਤਾ ਤੇ ਅਫਸਰ ਨਾਲ ਕਿਸੇ ਨਾਲ ਉਹਨਾਂ ਦੇ ਮੈਨੇਜਮੈਂਟ ਦੀ ਗੱਲ ਹੋਈ ਹੈ ਉਦੋਂ ਦੇ ਕੀ ਕਹਿੰਦੇ ਹੈ ਨੇ ਕਿਹਨਾਂ ਨੇ ਆਇਆ ਦਿੱਤਾ ਕਿੰਦਾ ਫੇਰ ਵਾਪਸ ਆਂਦੀ ਕਿੰਦਾ ਕੋਸ਼ਿਸ਼ ਕਰ ਰਹੇ ਹੋ ਬਹੁਤ ਸੋਚੇ ਲੋਕਲ ਦਾ ਢਪੜਾ ਰਿਸ਼ਤੇਦਾਰ ਹੀ ਕੋਈ ਉਹਨਾਂ ਨੇ ਫਿਰ ਜਾਣ ਪਛਾਣ ਕਰਕੇ ਗੱਲਬਾਤ ਕੀਤੀ ਤੇ ਹੁਣ ਉਹ ਕਾਰਵਾਈ ਕਰਨ ਦੇ ਆ ਉਧਰ ਗਵਰਨਮੈਂਟ ਉਧਰ ਦੀ ਮਦਦ ਕਰ ਰਹੀ ਹੈ ਕੋਈ ਨੇ ਅਜੇ ਤੱਕ ਤੇ ਕੋਈ ਨਹੀਂ ਕੀਤੀ ਉਹਨਾਂ ਨੇ ਉਹ ਤੇ ਕਿਹੜੀ ਗਵਰਨਮੈਂਟ ਕੀ ਮੰਨ ਕਰਨ ਦੇ ਆ ਦੇਖੋ ਜੇ ਸਾਡੇ ਬੇਟੇ ਦੇ ਡੈੱਡ ਵੱਤੀ ਜਿਹੜੀ ਜਲਦੀ ਜਲਦੀ ਸਾਡੇ ਕੋਲ ਆਵੇ